ਪਈ ਹੈ। BSF ਦੀਆਂ ਚੌਂਕੀਆਂ ਡੁੱਬੀਆਂ ਹੋਈਆਂ ਨੇ। pakistan ਵਾਲੇ ਪਾਸੇ ਵੀ ਫੌਜ ਦੀਆਂ ਚੌਂਕੀਆਂ ਸਤਲੁਜ ਦੀ ਲਪੇਟ ਦੇ ਵਿੱਚ ਆਈਆਂ ਨੇ। ਤਾਂ ਤੁਹਾਨੂੰ ਅਸੀਂ ਭਾਰਤ ਪਾਕ ਸਰਹੱਦ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਸਰਹੱਦ ਤੇ ਵੀ, ਬਾਰਡਰ ਤੇ ਵੀ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਕਿ ਫੈਂਸਿੰਗ ਵੀ ਸਤਲੁਜ ਦੇ ਪਾਣੀ ਦੇ ਵਿੱਚ ਡੁੱਬੀ ਹੋਈ ਹੈ, ਪਾਣੀ ਦੀ ਚਪੇਟ ਦੇ ਵਿੱਚ ਆਈ ਹੈ। ਦੋਵੇਂ ਪਾਸੇ ਫੈਂਸਿੰਗ ਦੇ ਦੋਵੇਂ ਪਾਸੇ ਹੀ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ, ਕਿਉਂਕਿ pakistan ਵਾਲੇ ਪਾਸੇ ਵੀ ਹੜ੍ਹਾਂ ਦੀ ਵੱਡੇ ਪੱਧਰ ਤੇ ਮਾਰ ਪਈ ਹੈ। BSF ਦੀਆਂ ਚੌਂਕੀਆਂ ਭਾਰਤ ਵਾਲੇ ਪਾਸੇ ਡੁੱਬੀਆਂ ਹੋਈਆਂ ਨੇ। pakistan ਵਾਲੇ ਪਾਸੇ ਦੀ ਗੱਲ ਕਰੀਏ ਤਾਂ ਉੱਥੇ ਵੀ ਫੌਜ ਦੀਆਂ ਚੌਂਕੀਆਂ ਸਤਲੁਜ ਦੀ ਲਪੇਟ ਦੇ ਵਿੱਚ ਆਈਆਂ ਨੇ। ਤੁਹਾਨੂੰ ਪੂਰੀ ਫੈਂਸਿੰਗ ਨਜ਼ਰ ਆ ਰਹੀ ਹੋਵੇਗੀ, ਫੈਂਸਿੰਗ ਵੀ ਪੂਰੀ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਚਾਹੇ ਭਾਰਤ ਵਾਲੇ ਪਾਸੇ ਦੀ ਗੱਲ ਕਰੀਏ, ਚਾਹੇ pakistan ਵਾਲੇ ਪਾਸੇ ਦੀ ਗੱਲ ਕਰੀਏ, ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਤਾਂ ਫਿਰੋਜ਼ਪੁਰ ਦੇ ਪਿੰਡ ਪੱਲੇ ਪਛਾੜੀਆਂ ਦੇ ਨੇੜੇ ਦਰਅਸਲ ਸਤਲੁਜ ਦਾ ਆਰਜ਼ੀ ਬੰਨ ਲਗਾਤਾਰ ਮਜ਼ਬੂਤ ਵੀ ਕੀਤਾ ਜਾ ਰਿਹਾ। ਮੌਕੇ ਤੇ ਉਸ ਜਗ੍ਹਾ ਦੀ ਮੈਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਪਰ ਫੈਂਸਿੰਗ ਦੇ ਕਿਸ ਤਰੀਕੇ ਦੇ ਹਾਲਾਤ ਨੇ, ਫੈਂਸਿੰਗ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਚਾਹੇ ਚੜ੍ਹਦਾ ਪੰਜਾਬ ਹੋਏ ਚਾਹੇ ਲਹਿੰਦਾ ਪੰਜਾਬ ਹੋਏ, ਦੋਵੇਂ ਪਾਸੇ ਹੀ ਸਤਲੁਜ ਦੇ ਪਾਣੀ ਦੀ ਮਾਰ ਪਈ ਹੈ, ਕਿਉਂਕਿ ਫੈਂਸਿੰਗ ਦੇ ਦੋਵੇਂ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਤੇ ਇਸ ਦੇ ਵਿਚਾਲੇ ਸਤਲੁਜ ਦਾ ਆਰਜ਼ੀ ਬੰਨ ਮਜ਼ਬੂਤ ਕਰਨ ਦੀ ਵੀ ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਸਤਲੁਜ ਦਰਿਆ ਦੇ ਕਾਰਨ ਸਿਰਫ ਭਾਰਤ ਵਾਲੇ ਪਾਸੇ ਜਾਂ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਹੀ ਮਾਰ ਨਹੀਂ ਪਈ, pakistan ਵਾਲੇ ਪਾਸੇ ਵੀ ਬਹੁਤ ਸਾਰੇ ਜ਼ਿਲ੍ਹੇ ਇਸ ਦਰਿਆ ਦੇ ਕਾਰਨ, ਦਰਿਆ ਦੇ ਪਾਣੀ ਦੇ ਕਾਰਨ ਪ੍ਰਭਾਵਿਤ ਹੋਏ ਨੇ।
ANI daily ਪੋਸਟ ਤੁਹਾਡੀ ਪਹਿਲੇ ਡੇਲੀ ਪੋਸਟ ਹੈਗੀ।
ਬਿਲਕੁਲ ਤੁਹਾਨੂੰ ਅਸੀਂ ਫਿਰੋਜ਼ਪੁਰ ਦੇ ਸਰਹੱਦੀ ਇਲਾਕੇ ਦੀਆਂ ਬਾਰਡਰ ਦੀਆਂ ਫੈਂਸਿੰਗ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਫੈਂਸਿੰਗ ਅੱਧੀ ਅੱਧੀ ਪਾਣੀ ਦੇ ਵਿੱਚ ਡੁੱਬੀ ਹੋਈ ਨਜ਼ਰ ਆ ਰਹੀ ਹੈ। ਚਾਹੇ ਭਾਰਤ ਵਾਲਾ ਪਾਸਾ ਹੋਵੇ ਚਾਹੇ pakistan ਵਾਲਾ ਪਾਸਾ ਹੋਵੇ, ਦੋਵੇਂ ਪਾਸੇ ਪਾਣੀ ਹੀ ਨਜ਼ਰ ਆ ਰਿਹਾ। ਤੇ ਇਸ ਦੇ ਵਿਚਾਲੇ ਲੋਕਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਾਲਾਤ ਜ਼ਿਆਦਾ ਖਰਾਬ ਨਾ ਹੋਣ, ਜਿਸ ਦੇ ਚੱਲਦਿਆਂ ਆਰਜ਼ੀ ਬੰਨ ਮਜ਼ਬੂਤ ਵੀ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ।
ਓਲਡ ਮੁਹੰਮਦੀ ਵਾਲਾ ਚੈੱਕ ਪੋਸਟ ਦੀਆਂ ਨੇ, ਜ਼ੀਰੋ ਲਾਈਨ ਦੇ ਉੱਪਰ ਲੋਕ ਜਿਹੜੇ ਆ ਉਹ ਲੱਗੇ ਹੋਏ ਨੇ।
ਆਰਜ਼ੀ ਬੰਨ ਨੂੰ ਮਜ਼ਬੂਤ ਕਰਨ ਦੀ ਇਹ ਕੋਸ਼ਿਸ਼ ਕੀਤੀ ਜਾ ਰਹੀ।
ਤੁਸੀਂ ਅੱਗੇ ਹੋਰ ਵੀ ਗੱਲ
pakistan ਦੀ ਸਰਹੱਦ ਤੇ ਖੜੇ ਹਾਂ, ਤੁਸੀਂ ਆ ਸਾਹਮਣੇ ਦੇਖ ਹੀ ਰਹੇ ਹੋ। ਔਰ ਇਹ ਜਿਹੜਾ ਪਾਣੀ ਹੈਗਾ ਉਧਰ pakistan ਤੋਂ ਘੁੰਮ ਕੇ ਆ ਕੇ ਭਾਰਤ ਦੀ ਜਿਹੜੀ ਇਹ ਬੰਨ੍ਹ ਬਣਿਆ ਹੋਇਆ ਪਛਾੜੀਆਂ ਪਿੰਡ 'ਚ, ਇਹਦੇ ਨਾਲ ਆ ਕੇ ਟਕਰਾਉਂਦਾ ਔਰ ਇਹਦੇ ਨਾਲ ਬਹੁਤ ਜ਼ਿਆਦਾ ਕਮਜ਼ੋਰ ਹੋ ਗਿਆ। ਇਸੇ ਸੇਵਾ ਲਈ ਅਸੀਂ ਇੱਥੇ ਆਏ ਹੋਏ ਹਾਂ ਔਰ ਸਾਡੀ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਬੇਨਤੀ ਹੈ ਕਿ ਇਸ ਬੰਨ੍ਹ ਦੀ ਹੋਰ ਜ਼ਿਆਦਾ ਮਜ਼ਬੂਤੀ ਕਰਨੀ ਜਾਣੀ ਚਾਹੀਦੀ, ਕਿਉਂਕਿ ਜੇਕਰ ਥੋੜ੍ਹਾ ਜਿਹਾ ਲੈਵਲ ਵੀ ਹੋਰ ਵੱਧ ਗਿਆ ਤਾਂ ਜਿਹੜਾ pakistan ਵਾਲੇ ਪਾਸਿਓਂ ਪਾਣੀ ਆ ਕੇ ਇੱਧਰ ਮਾਰ ਕਰਦਾ, ਤਕਰੀਬਨ ਭਾਰਤ ਦੇ 50 ਪਿੰਡਾਂ ਨੂੰ ਔਰ ਸਾਰੇ ਫਿਰੋਜ਼ਪੁਰ ਨੂੰ ਲੈ ਕੇ ਡੁੱਬੂਗਾ ਔਰ 10-10 15-15 20 ਫੁੱਟ ਤੱਕ ਪਾਣੀ ਚੜ੍ਹ ਸਕਦਾ ਜੀ।
ਤੁਸੀਂ ਕਿੰਨੇ ਲੋਕ ਆਏ ਹੋਏ ਹੋ ਔਰ ਕੀ ਸੇਵਾ ਇੱਥੇ ਹੋਰ ਨਿਭਾ ਰਹੇ ਹੋ?
ਇੱਥੇ ਸਰ ਅਸੀਂ ਸਾਰੇ ਪੰਜਾਬ 'ਚੋਂ ਅਲੱਗ-ਅਲੱਗ ਥਾਵਾਂ ਤੋਂ ਆਏ ਹੋਏ ਹਾਂ, ਜਿਵੇਂ ਅਸੀਂ ਫਰੀਦਕੋਟ ਸਾਈਡ ਤੋਂ ਆ, ਕੋਈ ਫਿਰੋਜ਼ਪੁਰ ਤੋਂ ਆ, ਕੋਈ ਮੋਗੇ ਤੋਂ ਆ, ਅਲੱਗ-ਅਲੱਗ ਥਾਵਾਂ ਤੋਂ ਆ ਰਹੇ ਆ। ਔਰ ਜਿਹੜੀ ਸੇਵਾ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਤੇ ਸੇਵਾ ਦੀ ਇੰਤਹਾ ਹੋਈ ਪਈ ਆ, ਪੰਜਾਬੀਆਂ ਦਾ ਜਜ਼ਬਾ ਹੀ ਆ, ਪੰਜਾਬੀਆਂ ਦੇ ਖੂਨ 'ਚ ਹੀ ਆ। ਲਗਾਤਾਰ ਅਸੀਂ ਦੇਖ ਰਹੇ ਹਾਂ ਵੀ ਕੱਲ੍ਹ ਦੀ ਮਿੱਟੀ ਦੇ ਗੱਟੇ ਆ ਰਹੇ ਆ, ਭਰੀਆਂ ਟਰਾਲੀਆਂ ਆ ਰਹੀਆਂ, ਲੰਗਰ ਲਗਾਤਾਰ ਆਏ ਔਰ ਇਲਾਕੇ ਦੀ ਤੇ ਆਸ-ਪਾਸ ਦੇ ਪੰਜਾਬੀਆਂ ਦੇ ਜਿਹੜੇ ਸਹਿਯੋਗ ਆ ਉਹਨਾਂ ਦੀ ਕੋਈ ਸ਼ਬਦਾਂ ਦੇ ਵਿੱਚ ਸਿਫਤ ਨਹੀਂ ਕੀਤੀ ਜਾ ਸਕਦੀ। ਸਾਨੂੰ ਐਂ ਲੱਗਦਾ ਜਿਵੇਂ ਅਸੀਂ ਰੱਬ ਦੇਖਿਆ ਨਹੀਂ, ਪਰ ਅਸੀਂ ਇਸ ਵਾਰ ਪਹਿਲੀ ਵਾਰੀ ਲੋਕਾਂ ਦੇ ਵਿੱਚ ਰੱਬ ਦੇਖਿਆ, ਜਿਹੜੇ ਆਪਦੀ ਜਾਨ ਮਾਲ ਦੀ ਪਰਵਾਹ ਕੀਤੇ ਬਿਨਾਂ ਪਾਣੀ ਦੇ ਵਿੱਚ ਠਿੱਲ ਕੇ, ਕੁੱਦ ਕੇ, ਕਿਸੇ ਨਾ ਕਿਸੇ ਢੰਗ ਦੇ ਨਾਲ ਹਿੰਦੁਸਤਾਨ ਨੂੰ ਬਚਾਉਣ ਦੇ ਲਈ ਪੂਰੀ ਜਦੋਜਹਿਦ ਕਰ ਰਹੇ, ਪੰਜਾਬ ਨੂੰ ਬਚਾਉਣ ਲਈ।
ਇਸ ਵਾਰ
ਕੋਸ਼ਿਸ਼ ਹੈ ਜੀ, ਕਿਉਂਕਿ ਆਹ ਬੰਨ੍ਹ ਹੈ ਜਿਹੜਾ ਇਹ ਬਿਲਕੁਲ ਇੱਧਰ ਜਿਹੜਾ ਫਿਰੋਜ਼ਪੁਰ ਸ਼ਹਿਰ ਵੱਲ ਨੂੰ ਜਾਂਦਾ ਪਾਣੀ ਹੈ ਔਰ ਉਹਦੇ ਵਿੱਚ ਇਹ ਬਿਲਕੁਲ ਇੱਕ ਜਿਹੜੀ ਆਬਸਟੈਕਲ ਬਣੀ ਹੋਈ, ਇੱਕ ਰੋਕ ਲੱਗੀ ਹੋਈ ਹੈ। ਜੇਕਰ ਇਹ ਬੰਨ੍ਹ ਟੁੱਟਦਾ ਤਾਂ ਅੱਗੇ ਪਾਣੀ ਬਹੁਤ ਕਹਿ ਸਕਦੇ ਕਿ ਸੈਂਕੜੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਜਿਹੜਾ ਫੈਲ ਜਾਊਗਾ। ਔਰ ਇੱਥੇ ਜਿਹੜੀ ਸਾਰੀ ਆਮ ਪਬਲਿਕ ਜਿਵੇਂ ਸੇਵਾ ਨਿਭਾ ਰਹੀ ਹੈ, ਅਸੀਂ ਲੰਬਾ ਸਮਾਂ ਪਹਿਲਾਂ ਅਧਿਆਪਕ ਜਥੇਬੰਦੀ ਵਿੱਚ ਐਸਐਸਏ ਰਾਮਸਾ ਅਧਿਆਪਕ ਨੂੰ ਅਗਵਾਈ ਕੀਤੀ ਪੰਜਾਬ ਦੀ, ਉਦੋਂ ਵੀ ਸਰਕਾਰਾਂ ਨਾਲ ਬਹੁਤ ਸੰਘਰਸ਼ ਕੀਤਾ, ਅੱਜ ਵੀ ਸੰਘਰਸ਼ ਦੇ ਮੈਦਾਨ ਦੇ ਵਿੱਚ ਆ ਤੇ ਲਗਾਤਾਰ ਜਿਹੜਾ ਹੈਗਾ ਇਹ ਜਿਹੜੇ ਸਾਰਾ ਬੰਨ੍ਹ ਨੂੰ ਬਚਾਉਣ ਦੀ ਜਿੱਥੇ ਆਮ ਪਬਲਿਕ, ਆਮ ਜਨਤਾ, ਕਿਸਾਨ, ਮਜ਼ਦੂਰ, ਆਮ ਲੋਕ, ਦੁਕਾਨਦਾਰ ਲੱਗੇ ਹੋਏ ਨੇ, ਅਸੀਂ ਸਰਕਾਰੀ ਸਕੂਲ ਦੇ ਅਧਿਆਪਕ ਵੀ ਇਹ ਸੇਵਾ ਵਿੱਚ ਲੱਗੇ ਹੋਏ ਆ ਕਿ ਜਿਹੜੀ ਪੰਜਾਬ ਦੀ ਜਿਹੜੀ ਸਾਰੀ ਇਹ ਪ੍ਰਾਪਰਟੀ ਹੈ, ਇੱਥੋਂ ਦੀਆਂ ਜ਼ਮੀਨਾਂ ਇਹਨਾਂ ਨੂੰ।
ਤਾਂ ਤੁਹਾਨੂੰ ਅਸੀਂ ਫਿਰੋਜ਼ਪੁਰ ਦੀਆਂ ਬਿਲਕੁਲ ਸਰਹੱਦੀ ਇਲਾਕੇ ਦੀਆਂ ਬਾਰਡਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਫੈਂਸਿੰਗ ਵੀ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਲੋਕਾਂ ਨੂੰ ਬੰਨ੍ਹ ਨੂੰ ਮਜ਼ਬੂਤ ਕਰਨ ਦੀ, ਆਰਜੀ ਬੰਨ੍ਹ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਹਾਲਾਤ ਜ਼ਿਆਦਾ ਖਰਾਬ ਨਾ ਹੋਣ, ਕਿਉਂਕਿ ਫਿਰੋਜ਼ਪੁਰ ਇਲਾਕੇ ਦੀ ਗੱਲ ਕਰੀਏ ਤਾਂ ਕਈ ਪਿੰਡ, 100 ਦੇ ਕਰੀਬ ਪਿੰਡ ਜੋ ਕਿ ਹੜ੍ਹਾਂ ਦੇ ਪ੍ਰਭਾਵ ਦੇ ਹੇਠ ਨੇ, ਹੜ੍ਹਾਂ ਦੀ ਮਾਰ ਪਈ ਹੈ। ਇਸ ਦੇ ਵਿਚਾਲੇ ਮੁਸ਼ਕਲ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਬਿਲਕੁਲ ਬਾਰਡਰ ਦੀਆਂ ਫੈਂਸਿੰਗ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਫੈਂਸਿੰਗ ਦਾ ਅੱਧਾ ਹਿੱਸਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਨਜ਼ਰ ਆ ਰਿਹਾ ਹੈ। ਦੋਵੇਂ ਪਾਸੇ, ਚਾਹੇ ਚੜ੍ਹਦਾ ਪੰਜਾਬ ਹੋਵੇ ਚਾਹੇ ਲਹਿੰਦਾ ਪੰਜਾਬ ਹੋਵੇ, ਕਿਉਂਕਿ pakistan ਵਾਲੇ ਪਾਸੇ ਵੀ ਸਤਲੁਜ ਦੇ ਦਰਿਆ ਦੀ ਵੱਡੇ ਪੱਧਰ ਤੇ ਮਾਰ ਪਈ ਹੈ। ਉਹ ਤਸਵੀਰਾਂ ਦੇ ਵਿੱਚ ਹੀ ਵੇਖਿਆ ਜਾ ਸਕਦਾ, ਜਿੱਥੋਂ ਤੱਕ ਨਜ਼ਰ ਜਾ ਰਹੀ ਹੈ ਪਾਣੀ ਹੀ ਪਾਣੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਤੇ ਇਸ ਦੇ ਵਿਚਾਲੇ ਆਰਜ਼ੀ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਵੀ ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਲੋਕ ਆਪ ਮੁਹਾਰੇ ਇਸ ਕੰਮ ਦੇ ਵਿੱਚ ਜੁਟੇ ਹੋਏ ਨੇ, ਆਪ ਮੁਹਾਰੇ ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਚਾਹੇ ਕੋਈ ਵੀ ਇਲਾਕਾ ਹੋਵੇ, ਕੋਈ ਵੀ ਜ਼ਿਲ੍ਹਾ ਹੋਵੇ, ਉੱਥੇ ਪਹੁੰਚ ਕੇ ਜਿੱਥੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਤੇ ਜਦੋਂ ਕੋਈ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਕੰਮ ਹੁੰਦਾ ਤੇ ਆਪ ਮੁਹਾਰੇ ਵੱਡੀ ਗਿਣਤੀ ਵਿੱਚ ਨੇੜਲੇ ਤੇੜਲੇ ਜੋ ਪਿੰਡ ਹੁੰਦੇ, ਪਿੰਡ ਦੇ ਪਿੰਡ ਦੇ ਲੋਕ ਵੀ ਉੱਥੇ ਪਹੁੰਚ ਜਾਂਦੇ ਨੇ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿਵੇਂ ਮਿੱਟੀ ਦੇ ਗੱਟੇ ਭਰ ਭਰ ਕੇ ਇਸ ਬੰਨ੍ਹ ਤੇ ਰੱਖੇ ਜਾ ਰਹੇ ਨੇ ਤਾਂ ਜੋ ਬੰਨ੍ਹ ਨੂੰ ਹੋਰ ਮਜ਼ਬੂਤੀ ਮਿਲ ਸਕੇ ਤੇ ਇਸ ਕਰਕੇ ਹਾਲਾਤ ਹੋਰ ਵੀ ਜ਼ਿਆਦਾ ਖਰਾਬ ਨਾ ਹੋਣ, ਕਿਉਂਕਿ ਜਦੋਂ ਦਰਿਆ ਦਾ ਕੋਈ ਬੰਨ੍ਹ ਕਮਜ਼ੋਰ ਹੁੰਦਾ ਜਾਂ ਬੰਨ੍ਹ ਟੁੱਟਦਾ ਤਾਂ ਤੁਸੀਂ ਉਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਕਿਊਸੇਕ ਪਾਣੀ ਹੁੰਦਾ ਹੈ, ਕਿੰਨਾ ਪਾਣੀ ਦਾ ਵਹਾਅ ਹੁੰਦਾ ਹੈ। ਤੇ ਫਿਰ ਜਿਸ ਪਾਸੇ ਵੀ ਪਾਣੀ ਜਾਂਦਾ, ਜਿਸ ਪਾਸੇ ਵੀ ਪਾਣੀ ਦਾ ਤੇਜ਼ ਵਹਾਅ ਜਾਂਦਾ ਹੈ ਤਾਂ ਉੱਥੇ ਵੱਡੇ ਪੱਧਰ ਤੇ ਬਰਬਾਦੀ ਹੁੰਦੀ ਹੈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨਦੀਪ ਕੁਮਾਰ ਜੁੜੇ ਹੋਏ ਨੇ। ਮਨਦੀਪ, ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ ਫਿਰੋਜ਼ਪੁਰ ਦੀਆਂ, ਇੱਕ ਪਿੰਡ ਦੀਆਂ, ਕਿ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਫੈਂਸਿੰਗ ਅੱਧੀ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਹੋਰ ਵਿਸਥਾਰ ਦੇ ਨਾਲ ਜਾਣਕਾਰੀ ਦਿਓ ਕਿ ਕਿਸ ਪਾਸੇ ਇਹ ਬੰਨ੍ਹ ਹੈ ਜਿਸ ਨੂੰ ਕਿ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਫਿਲਹਾਲ ਕਿਵੇਂ ਦੇ ਹਾਲਾਤ ਨੇ?
ਹਾਂ ਬਿਲਕੁਲ ਪਰਮਿੰਦਰ, ਜੇ ਗੱਲ ਕਰੀਏ ਤੇ ਜ਼ਿਲ੍ਹਾ ਜਿਹੜਾ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਇਹ ਸਾਰਾ ਏਰੀਆ ਜਿਵੇਂ ਜਿਵੇਂ ਸਤਲੁਜ ਨਾਲ ਨਾਲ ਚੱਲਦੀ ਹੈ, ਉਸ ਦੇ ਨਾਲ ਨਾਲ ਹੀ ਜਿਹੜੀ ਹੈ ਭਾਰਤ ਦਾ ਇੰਟਰਨੈਸ਼ਨਲ ਬਾਰਡਰ ਹੈ ਹਿੰਦੁਸਤਾਨ ਤੇ pakistan ਦਾ, ਉੱਥੇ ਜਿਹੜੀ ਹੈ BSF ਵੱਲੋਂ ਫੈਂਸਿੰਗ ਲਗਾਈ ਗਈ ਹੋਈ ਹੈ ਔਰ ਇਹ ਫੈਂਸਿੰਗ ਵੀ ਕਿਤੇ ਨਾ ਕਿਤੇ ਹੜ੍ਹਾਂ ਦੀ ਚਪੇਟ 'ਚ ਆਈ ਹੈ। ਔਰ ਇਹ ਕੋਈ 1-2 ਕਿਲੋਮੀਟਰ ਨਹੀਂ ਕਿ ਸੈਂਕੜੇ ਕਿਲੋਮੀਟਰ ਫੈਂਸਿੰਗ ਹੈ ਜਿਹੜੀ ਪਾਣੀ ਦੇ ਵਿੱਚ ਡੁੱਬ ਗਈ ਹੈ। ਕਈ BSF ਦੀਆਂ ਚੈੱਕ ਪੋਸਟਾਂ ਨੇ, ਉਹ ਵੀ ਪਾਣੀ ਨਾਲ ਘਿਰੀਆਂ ਹੋਈਆਂ, ਪਰ ਕਿਤੇ ਨਾ ਕਿਤੇ BSF ਹੈ ਪੂਰੀ ਤਰ੍ਹਾਂ ਸਤਰਕ ਹੈ ਔਰ BSF ਵੱਲੋਂ ਜਿਹੜੀ ਬੋਟ ਨਾਕਾ ਜਿਹੜੀ ਹੈ ਉਸ ਦੇ ਰਾਹੀਂ ਪੂਰੀ ਪੈਣੀ ਨਜ਼ਰ ਬਣਾਈ ਹੋਈ ਹੈ, ਕਿਉਂਕਿ ਇਸ ਦਿਨਾਂ ਦੇ ਵਿੱਚ ਜਿਹੜੀ ਹੈ pakistan ਵੱਲੋਂ ਕਈ ਨਸ਼ਾ ਤਸਕਰਾਂ ਵੱਲੋਂ ਜਿਹੜੀ ਇੱਧਰ ਘੁਸਪੈਠ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਨਸ਼ਾ ਤਸਕਰੀ ਦੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਸ ਤੇ ਨਜ਼ਰ ਜਿਹੜੀ ਹੈ ਹੋਰ ਤਿੱਖੀ ਬਣਾ ਦਿੱਤੀ ਹੈ BSF ਨੇ। ਆਪਣੀਆਂ ਜਿਹੜੀਆਂ ਮੋਟਰ ਬੋਟਸ ਨੇ ਉਹਨਾਂ ਦੇ ਰਾਹੀਂ ਜਿਹੜਾ ਪੂਰੀ ਇਸ ਪਾਣੀ ਦੇ ਵਿੱਚ ਨਜ਼ਰ ਬਣਾ ਰਹੇ ਆ ਇੰਟਰਨੈਸ਼ਨਲ ਬਾਰਡਰ ਤੇ। ਔਰ ਜੇ ਗੱਲ ਕਰੀਏ ਪਛਾੜੀਆਂ, ਮੁਹੰਮਦੀਵਾਲਾ, ਕਈ ਇਹੋ ਜਿਹੀਆਂ ਚੈੱਕ ਪੋਸਟ ਨੇ ਜਿਹੜੀਆਂ ਪੂਰੀ ਦੀਆਂ ਪੂਰੀਆਂ ਫੈਂਸਿੰਗ ਦੇ ਨਾਲ ਡੁੱਬੀਆਂ ਹੋਈਆਂ ਔਰ ਨਾਲ ਹੀ ਜਿਹੜਾ ਇਸ ਦੇ ਨਾਲ ਸੇਫਟੀ ਬੰਨ ਲੱਗਿਆ ਹੋਇਆ, ਕਿਉਂਕਿ pakistan ਵੱਲੋਂ ਵੀ ਪਾਣੀ ਇੱਧਰ ਮਾਰ ਕਰਦਾ ਹੈ। ਇਸ ਸੇਫਟੀ ਬੰਨ ਦੇ ਰਾਹੀਂ ਪਾਣੀ ਜਿਹੜਾ ਹਿੰਦੁਸਤਾਨ ਘੁਸਣ ਤੋਂ ਬਚਾਉਣ ਦੇ ਲਈ ਲੋਕ ਜਿਹੜੇ ਹੈ ਉਹ ਆਪ ਮੁਹਾਰੇ ਉੱਤੇ ਲੱਗੇ ਹੋਏ ਆ ਔਰ ਬੰਨ ਨੂੰ ਪੂਰੀ ਤਰ੍ਹਾਂ ਮਜ਼ਬੂਤ ਕੀਤਾ ਜਾ ਰਿਹਾ ਹੈ। ਹਾਲਾਂਕਿ ਜਿਹੜੇ ਸੈਂਕੜੋ ਕਿਲੋਮੀਟਰ ਫੈਂਸਿੰਗ ਹੈ ਜਾਂ BOP ਨੇ BSF ਦੀਆਂ, ਉਹ ਪਾਣੀ ਦੇ ਹੜ੍ਹਾਂ ਦੇ ਵਿੱਚ ਜ਼ਰੂਰ ਆਈਆਂ ਨੇ ਔਰ ਕਈ ਜਗ੍ਹਾ ਤੇ ਜਿਹੜੀ ਫੈਂਸਿੰਗ ਦਾ ਪਾਣੀ ਦਾ ਬਹਾਵ ਤੇਜ਼ ਹੋਣ ਕਰਕੇ ਫੈਂਸਿੰਗ ਵੀ ਕਈ ਜਗ੍ਹਾ ਤੇ ਟੁੱਟ ਗਈ ਹੈ। ਜੀ ਪਰਮਿੰਦਰ।
ਹਾਂ ਠੀਕ ਹੈ ਮਨਦੀਪ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਫਿਰੋਜ਼ਪੁਰ ਦੇ ਪਿੰਡ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਭਾਰਤ ਤੇ pakistan ਸਰਹੱਦ ਤੇ ਲੱਗੀ ਫੈਂਸਿੰਗ ਵੀ ਸਤਲੁਜ ਦੇ ਪਾਣੀ ਦੇ ਵਿੱਚ ਡੁੱਬੀ ਹੋਈ ਨਜ਼ਰ ਆ ਰਹੀ ਹੈ। ਚੜ੍ਹਦੇ ਅਤੇ ਲਹਿੰਦੇ ਦੋਹਾਂ ਪਾਸੇ ਦੇ ਪੰਜਾਬ ਦੇ ਵਿੱਚ ਸਤਲੁਜ ਦੀ ਮਾਰ ਪੈ ਰਹੀ ਹੈ। ਇਸ ਦੇ ਵਿਚਾਲੇ ਲੋਕਾਂ ਦੇ ਵੱਲੋਂ ਆਰਜ਼ੀ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਇਸ ਕੰਮ ਦੇ ਵਿੱਚ ਜੁਟੇ ਹੋਏ ਨੇ। ਤਾਂ ਉੱਧਰ ਭਾਰਤ pakistan ਸਰਹੱਦ ਤੇ ਲੱਗੀ ਫੈਂਸਿੰਗ ਵੀ ਸਤਲੁਜ ਦੇ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਚੜ੍ਹਦੇ ਅਤੇ ਲਹਿੰਦੇ ਦੋਹਾਂ ਪਾਸੇ ਦੇ ਪੰਜਾਬ ਦੇ ਵਿੱਚ ਸਤਲੁਜ ਦੀ ਮਾਰ ਪਈ ਹੈ। BSF ਦੀਆਂ ਚੌਂਕੀਆਂ ਡੁੱਬੀਆਂ ਹੋਈਆਂ ਨੇ। pakistan ਵਾਲੇ ਪਾਸੇ ਵੀ ਫੌਜ ਦੀਆਂ ਚੌਂਕੀਆਂ ਸਤਲੁਜ ਦੀ ਲਪੇਟ ਦੇ ਵਿੱਚ ਆਈਆਂ ਨੇ। ਤਾਂ ਤੁਹਾਨੂੰ ਅਸੀਂ ਭਾਰਤ ਪਾਕ ਸਰਹੱਦ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਸਰਹੱਦ ਤੇ ਵੀ, ਬਾਰਡਰ ਤੇ ਵੀ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਕਿ ਫੈਂਸਿੰਗ ਵੀ ਸਤਲੁਜ ਦੇ ਪਾਣੀ ਦੇ ਵਿੱਚ ਡੁੱਬੀ ਹੋਈ ਹੈ, ਪਾਣੀ ਦੀ ਚਪੇਟ ਦੇ ਵਿੱਚ ਆਈ ਹੈ। ਦੋਵੇਂ ਪਾਸੇ ਫੈਂਸਿੰਗ ਦੇ ਦੋਵੇਂ ਪਾਸੇ ਹੀ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ, ਕਿਉਂਕਿ pakistan ਵਾਲੇ ਪਾਸੇ ਵੀ ਹੜ੍ਹਾਂ ਦੀ ਵੱਡੇ ਪੱਧਰ ਤੇ ਮਾਰ ਪਈ ਹੈ। BSF ਦੀਆਂ ਚੌਂਕੀਆਂ ਭਾਰਤ ਵਾਲੇ ਪਾਸੇ ਡੁੱਬੀਆਂ ਹੋਈਆਂ ਨੇ। pakistan ਵਾਲੇ ਪਾਸੇ ਦੀ ਗੱਲ ਕਰੀਏ ਤਾਂ ਉੱਥੇ ਵੀ ਫੌਜ ਦੀਆਂ ਚੌਂਕੀਆਂ ਸਤਲੁਜ ਦੀ ਲਪੇਟ ਦੇ ਵਿੱਚ ਆਈਆਂ ਨੇ। ਤੁਹਾਨੂੰ ਪੂਰੀ ਫੈਂਸਿੰਗ ਨਜ਼ਰ ਆ ਰਹੀ ਹੋਵੇਗੀ, ਫੈਂਸਿੰਗ ਵੀ ਪੂਰੀ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਚਾਹੇ ਭਾਰਤ ਵਾਲੇ ਪਾਸੇ ਦੀ ਗੱਲ ਕਰੀਏ, ਚਾਹੇ pakistan ਵਾਲੇ ਪਾਸੇ ਦੀ ਗੱਲ ਕਰੀਏ, ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ।
ਤਾਂ ਫਿਰੋਜ਼ਪੁਰ ਦੇ ਪਿੰਡ ਪੱਲੇ ਪਛਾੜੀਆਂ ਦੇ ਨੇੜੇ ਦਰਅਸਲ ਸਤਲੁਜ ਦਾ ਆਰਜ਼ੀ ਬੰਨ ਲਗਾਤਾਰ ਮਜ਼ਬੂਤ ਵੀ ਕੀਤਾ ਜਾ ਰਿਹਾ। ਮੌਕੇ ਤੇ ਉਸ ਜਗ੍ਹਾ ਦੀ ਮੈਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਪਰ ਫੈਂਸਿੰਗ ਦੇ ਕਿਸ ਤਰੀਕੇ ਦੇ ਹਾਲਾਤ ਨੇ, ਫੈਂਸਿੰਗ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਚਾਹੇ ਚੜ੍ਹਦਾ ਪੰਜਾਬ ਹੋਵੇ ਚਾਹੇ ਲਹਿੰਦਾ ਪੰਜਾਬ ਹੋਵੇ, ਦੋਵੇਂ ਪਾਸੇ ਹੀ ਸਤਲੁਜ ਦੇ ਪਾਣੀ ਦੀ ਮਾਰ ਪਈ ਹੈ, ਕਿਉਂਕਿ ਫੈਂਸਿੰਗ ਦੇ ਦੋਵੇਂ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਤੇ ਇਸ ਦੇ ਵਿਚਾਲੇ ਸਤਲੁਜ ਦਾ ਆਰਜ਼ੀ ਬੰਨ ਮਜ਼ਬੂਤ ਕਰਨ ਦੀ ਵੀ ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਸਤਲੁਜ ਦਰਿਆ ਦੇ ਕਾਰਨ ਸਿਰਫ ਭਾਰਤ ਵਾਲੇ ਪਾਸੇ ਜਾਂ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਹੀ ਮਾਰ ਨਹੀਂ ਪਈ, pakistan ਵਾਲੇ ਪਾਸੇ ਵੀ ਬਹੁਤ ਸਾਰੇ ਜ਼ਿਲ੍ਹੇ ਇਸ ਦਰਿਆ ਦੇ ਕਾਰਨ, ਦਰਿਆ ਦੇ ਪਾਣੀ ਦੇ ਕਾਰਨ ਪ੍ਰਭਾਵਿਤ ਹੋਏ ਨੇ।
ANI daily ਪੋਸਟ ਤੁਹਾਡੀ ਪਹਿਲੇ ਡੇਲੀ ਪੋਸਟ ਤੇ
ਬਿਲਕੁਲ ਤੁਹਾਨੂੰ ਅਸੀਂ ਫਿਰੋਜ਼ਪੁਰ ਦੇ ਸਰਹੱਦੀ ਇਲਾਕੇ ਦੀਆਂ ਬਾਰਡਰ ਦੀਆਂ ਫੈਂਸਿੰਗ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਫੈਂਸਿੰਗ ਅੱਧੀ ਅੱਧੀ ਪਾਣੀ ਦੇ ਵਿੱਚ ਡੁੱਬੀ ਹੋਈ ਨਜ਼ਰ ਆ ਰਹੀ ਹੈ। ਚਾਹੇ ਭਾਰਤ ਵਾਲਾ ਪਾਸਾ ਹੋਵੇ ਚਾਹੇ pakistan ਵਾਲਾ ਪਾਸਾ ਹੋਵੇ, ਦੋਵੇਂ ਪਾਸੇ ਪਾਣੀ ਹੀ ਨਜ਼ਰ ਆ ਰਿਹਾ। ਤੇ ਇਸ ਦੇ ਵਿਚਾਲੇ ਲੋਕਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਾਲਾਤ ਜ਼ਿਆਦਾ ਖਰਾਬ ਨਾ ਹੋਣ, ਜਿਸ ਦੇ ਚੱਲਦਿਆਂ ਆਰਜ਼ੀ ਬੰਨ ਮਜ਼ਬੂਤ ਵੀ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ।
ਓਲਡ ਮੁਹੰਮਦੀ ਵਾਲਾ ਚੈੱਕ ਪੋਸਟ ਦੀਆਂ ਨੇ, ਜ਼ੀਰੋ ਲਾਈਨ ਦੇ ਉੱਪਰ ਲੋਕ ਜਿਹੜੇ ਆ ਉਹ ਲੱਗੇ ਹੋਏ ਨੇ।
ਆਰਜ਼ੀ ਬੰਨ ਨੂੰ ਮਜ਼ਬੂਤ ਕਰਨ ਦੀ ਇਹ ਕੋਸ਼ਿਸ਼ ਕੀਤੀ ਜਾ ਰਹੀ।
ਤੁਸੀਂ ਅੱਗੇ ਹੋਰ ਵੀ ਗੱਲ ਕਰ,
pakistan ਦੀ ਸਰਹੱਦ ਤੇ ਖੜੇ ਹਾਂ, ਤੁਸੀਂ ਆ ਸਾਹਮਣੇ ਦੇਖ ਹੀ ਰਹੇ ਹੋ। ਔਰ ਇਹ ਜਿਹੜਾ ਪਾਣੀ ਹੈਗਾ ਉਧਰ pakistan ਤੋਂ ਘੁੰਮ ਕੇ ਆ ਕੇ ਭਾਰਤ ਦੀ ਜਿਹੜੀ ਇਹ ਬੰਨ੍ਹ ਬਣਿਆ ਹੋਇਆ ਪਛਾੜੀਆਂ ਪਿੰਡ 'ਚ, ਇਹਦੇ ਨਾਲ ਆ ਕੇ ਟਕਰਾਉਂਦਾ ਔਰ ਇਹਦੇ ਨਾਲ ਬਹੁਤ ਜ਼ਿਆਦਾ ਕਮਜ਼ੋਰ ਹੋ ਗਿਆ। ਇਸੇ ਸੇਵਾ ਲਈ ਅਸੀਂ ਇੱਥੇ ਆਏ ਹੋਏ ਹਾਂ ਔਰ ਸਾਡੀ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਬੇਨਤੀ ਹੈ ਕਿ ਇਸ ਬੰਨ੍ਹ ਦੀ ਹੋਰ ਜ਼ਿਆਦਾ ਮਜ਼ਬੂਤੀ ਕਰਨੀ ਜਾਣੀ ਚਾਹੀਦੀ, ਕਿਉਂਕਿ ਜੇਕਰ ਥੋੜ੍ਹਾ ਜਿਹਾ ਲੈਵਲ ਵੀ ਹੋਰ ਵੱਧ ਗਿਆ ਤਾਂ ਜਿਹੜਾ pakistan ਵਾਲੇ ਪਾਸਿਓਂ ਪਾਣੀ ਆ ਕੇ ਇੱਧਰ ਮਾਰ ਕਰਦਾ, ਤਕਰੀਬਨ ਭਾਰਤ ਦੇ 50 ਪਿੰਡਾਂ ਨੂੰ ਔਰ ਸਾਰੇ ਫਿਰੋਜ਼ਪੁਰ ਨੂੰ ਲੈ ਕੇ ਡੁੱਬੂਗਾ ਔਰ 10-10 15-15 20 ਫੁੱਟ ਤੱਕ ਪਾਣੀ ਚੜ੍ਹ ਸਕਦਾ ਜੀ।
ਤੁਸੀਂ ਕਿੰਨੇ ਲੋਕ ਆਏ ਹੋਏ ਹੋ ਔਰ ਕੀ ਸੇਵਾ ਇੱਥੇ ਹੋਰ ਨਿਭਾ ਰਹੇ ਹੋ?
ਇੱਥੇ ਸਰ ਅਸੀਂ ਸਾਰੇ ਪੰਜਾਬ 'ਚੋਂ ਅਲੱਗ-ਅਲੱਗ ਥਾਵਾਂ ਤੋਂ ਆਏ ਹੋਏ ਹਾਂ, ਜਿਵੇਂ ਅਸੀਂ ਫਰੀਦਕੋਟ ਸਾਈਡ ਤੋਂ ਆ, ਕੋਈ ਫਿਰੋਜ਼ਪੁਰ ਤੋਂ ਆ, ਕੋਈ ਮੋਗੇ ਤੋਂ ਆ, ਅਲੱਗ-ਅਲੱਗ ਥਾਵਾਂ ਤੋਂ ਆ ਰਹੇ ਆ। ਔਰ ਜਿਹੜੀ ਸੇਵਾ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਤੇ ਸੇਵਾ ਦੀ ਇੰਤਹਾ ਹੋਈ ਪਈ ਆ, ਪੰਜਾਬੀਆਂ ਦਾ ਜਜ਼ਬਾ ਹੀ ਆ, ਪੰਜਾਬੀਆਂ ਦੇ ਖੂਨ 'ਚ ਹੀ ਆ। ਲਗਾਤਾਰ ਅਸੀਂ ਦੇਖ ਰਹੇ ਹਾਂ ਵੀ ਕੱਲ੍ਹ ਦੀ ਮਿੱਟੀ ਦੇ ਗੱਟੇ ਆ ਰਹੇ ਆ, ਭਰੀਆਂ ਟਰਾਲੀਆਂ ਆ ਰਹੀਆਂ, ਲੰਗਰ ਲਗਾਤਾਰ ਆਏ ਔਰ ਇਲਾਕੇ ਦੀ ਤੇ ਆਸ-ਪਾਸ ਦੇ ਪੰਜਾਬੀਆਂ ਦੇ ਜਿਹੜੇ ਸਹਿਯੋਗ ਆ ਉਹਨਾਂ ਦੀ ਕੋਈ ਸ਼ਬਦਾਂ ਦੇ ਵਿੱਚ ਸਿਫਤ ਨਹੀਂ ਕੀਤੀ ਜਾ ਸਕਦੀ। ਸਾਨੂੰ ਐਂ ਲੱਗਦਾ ਜਿਵੇਂ ਅਸੀਂ ਰੱਬ ਦੇਖਿਆ ਨਹੀਂ, ਪਰ ਅਸੀਂ ਇਸ ਵਾਰ ਪਹਿਲੀ ਵਾਰੀ ਲੋਕਾਂ ਦੇ ਵਿੱਚ ਰੱਬ ਦੇਖਿਆ, ਜਿਹੜੇ ਆਪਦੀ ਜਾਨ ਮਾਲ ਦੀ ਪਰਵਾਹ ਕੀਤੇ ਬਿਨਾਂ ਪਾਣੀ ਦੇ ਵਿੱਚ ਠਿੱਲ ਕੇ ਕੁੱਦ ਕੇ ਕਿਸੇ ਨਾ ਕਿਸੇ ਢੰਗ ਦੇ ਨਾਲ ਹਿੰਦੁਸਤਾਨ ਨੂੰ ਬਚਾਉਣ ਦੇ ਲਈ ਪੂਰੀ ਜਦੋਜਹਿਦ ਕਰ ਰਹੇ, ਪੰਜਾਬ ਨੂੰ ਬਚਾਉਣ ਦੀ।
ਇਸ ਵਾਰ
ਕੋਸ਼ਿਸ਼ ਹੈ ਜੀ, ਕਿਉਂਕਿ ਆਹ ਬੰਨ੍ਹ ਹੈ ਜਿਹੜਾ ਇਹ ਬਿਲਕੁਲ ਇੱਧਰ ਜਿਹੜਾ ਫਿਰੋਜ਼ਪੁਰ ਸ਼ਹਿਰ ਵੱਲ ਨੂੰ ਜਾਂਦਾ ਪਾਣੀ ਹੈ ਔਰ ਉਹਦੇ ਵਿੱਚ ਇਹ ਬਿਲਕੁਲ ਇੱਕ ਜਿਹੜੀ ਆਬਸਟੈਕਲ ਬਣੀ ਹੋਈ, ਇੱਕ ਰੋਕ ਲੱਗੀ ਹੋਈ ਹੈ। ਜੇਕਰ ਇਹ ਬੰਨ੍ਹ ਟੁੱਟਦਾ ਤਾਂ ਅੱਗੇ ਪਾਣੀ ਬਹੁਤ ਕਹਿ ਸਕਦੇ ਕਿ ਸੈਂਕੜੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਜਿਹੜਾ ਫੈਲ ਜਾਊਗਾ। ਔਰ ਇੱਥੇ ਜਿਹੜੀ ਸਾਰੀ ਆਮ ਪਬਲਿਕ ਜਿਵੇਂ ਸੇਵਾ ਨਿਭਾ ਰਹੀ ਹੈ, ਅਸੀਂ ਲੰਬਾ ਸਮਾਂ ਪਹਿਲਾਂ ਅਧਿਆਪਕ ਜਥੇਬੰਦੀ ਵਿੱਚ ਐਸਐਸਏ ਰਾਮਸਾ ਅਧਿਆਪਕ ਨੂੰ ਅਗਵਾਈ ਕੀਤੀ ਪੰਜਾਬ ਦੀ, ਉਦੋਂ ਵੀ ਸਰਕਾਰਾਂ ਨਾਲ ਬਹੁਤ ਸੰਘਰਸ਼ ਕੀਤਾ, ਅੱਜ ਵੀ ਸੰਘਰਸ਼ ਦੇ ਮੈਦਾਨ ਦੇ ਵਿੱਚ ਆ ਤੇ ਲਗਾਤਾਰ ਜਿਹੜਾ ਹੈਗਾ ਇਹ ਜਿਹੜੇ ਸਾਰਾ ਬੰਨ੍ਹ ਨੂੰ ਬਚਾਉਣ ਦੀ, ਜਿੱਥੇ ਆਮ ਪਬਲਿਕ, ਆਮ ਜਨਤਾ, ਕਿਸਾਨ, ਮਜ਼ਦੂਰ, ਆਮ ਲੋਕ, ਦੁਕਾਨਦਾਰ ਲੱਗੇ ਹੋਏ ਨੇ, ਅਸੀਂ ਸਰਕਾਰੀ ਸਕੂਲ ਦੇ ਅਧਿਆਪਕ ਵੀ ਇਹ ਸੇਵਾ ਵਿੱਚ ਲੱਗੇ ਹੋਏ ਆ ਕਿ ਜਿਹੜੀ ਪੰਜਾਬ ਦੀ ਜਿਹੜੀ ਸਾਰੀ ਇਹ ਪ੍ਰਾਪਰਟੀ ਹੈ, ਇੱਥੋਂ ਦੀਆਂ ਜ਼ਮੀਨਾਂ ਇਹਨਾਂ ਨੂੰ।
ਤਾਂ ਤੁਹਾਨੂੰ ਅਸੀਂ ਫਿਰੋਜ਼ਪੁਰ ਦੀਆਂ ਬਿਲਕੁਲ ਸਰਹੱਦੀ ਇਲਾਕੇ ਦੀਆਂ ਬਾਰਡਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਫੈਂਸਿੰਗ ਵੀ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਲੋਕਾਂ ਨੂੰ ਬੰਨ੍ਹ ਨੂੰ ਮਜ਼ਬੂਤ ਕਰਨ ਦੀ, ਆਰਜੀ ਬੰਨ੍ਹ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਹਾਲਾਤ ਜ਼ਿਆਦਾ ਖਰਾਬ ਨਾ ਹੋਣ, ਕਿਉਂਕਿ ਫਿਰੋਜ਼ਪੁਰ ਇਲਾਕੇ ਦੀ ਗੱਲ ਕਰੀਏ ਤਾਂ ਕਈ ਪਿੰਡ, 100 ਦੇ ਕਰੀਬ ਪਿੰਡ ਜੋ ਕਿ ਹੜ੍ਹਾਂ ਦੇ ਪ੍ਰਭਾਵ ਦੇ ਹੇਠ ਨੇ, ਹੜ੍ਹਾਂ ਦੀ ਮਾਰ ਪਈ ਹੈ। ਇਸ ਦੇ ਵਿਚਾਲੇ ਮੁਸ਼ਕਲ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਬਿਲਕੁਲ ਬਾਰਡਰ ਦੀਆਂ ਫੈਂਸਿੰਗ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਫੈਂਸਿੰਗ ਦਾ ਅੱਧਾ ਹਿੱਸਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਨਜ਼ਰ ਆ ਰਿਹਾ ਹੈ। ਦੋਵੇਂ ਪਾਸੇ, ਚਾਹੇ ਚੜ੍ਹਦਾ ਪੰਜਾਬ ਹੋਵੇ ਚਾਹੇ ਲਹਿੰਦਾ ਪੰਜਾਬ ਹੋਵੇ, ਕਿਉਂਕਿ pakistan ਵਾਲੇ ਪਾਸੇ ਵੀ ਸਤਲੁਜ ਦੇ ਦਰਿਆ ਦੀ ਵੱਡੇ ਪੱਧਰ ਤੇ ਮਾਰ ਪਈ ਹੈ। ਉਹ ਤਸਵੀਰਾਂ ਦੇ ਵਿੱਚ ਹੀ ਵੇਖਿਆ ਜਾ ਸਕਦਾ, ਜਿੱਥੋਂ ਤੱਕ ਨਜ਼ਰ ਜਾ ਰਹੀ ਹੈ ਪਾਣੀ ਹੀ ਪਾਣੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਤੇ ਇਸ ਦੇ ਵਿਚਾਲੇ ਆਰਜ਼ੀ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਵੀ ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਲੋਕ ਆਪ ਮੁਹਾਰੇ ਇਸ ਕੰਮ ਦੇ ਵਿੱਚ ਜੁਟੇ ਹੋਏ ਨੇ, ਆਪ ਮੁਹਾਰੇ ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਚਾਹੇ ਕੋਈ ਵੀ ਇਲਾਕਾ ਹੋਵੇ, ਕੋਈ ਵੀ ਜ਼ਿਲ੍ਹਾ ਹੋਵੇ, ਉੱਥੇ ਪਹੁੰਚ ਕੇ ਜਿੱਥੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਤੇ ਜਦੋਂ ਕੋਈ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਕੰਮ ਹੁੰਦਾ ਤੇ ਆਪ ਮੁਹਾਰੇ ਵੱਡੀ ਗਿਣਤੀ ਵਿੱਚ ਨੇੜਲੇ ਤੇੜਲੇ ਜੋ ਪਿੰਡ ਹੁੰਦੇ, ਪਿੰਡ ਦੇ ਪਿੰਡ ਦੇ ਲੋਕ ਵੀ ਉੱਥੇ ਪਹੁੰਚ ਜਾਂਦੇ ਨੇ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿਵੇਂ ਮਿੱਟੀ ਦੇ ਗੱਟੇ ਭਰ ਭਰ ਕੇ ਇਸ ਬੰਨ੍ਹ ਤੇ ਰੱਖੇ ਜਾ ਰਹੇ ਨੇ ਤਾਂ ਜੋ ਬੰਨ੍ਹ ਨੂੰ ਹੋਰ ਮਜ਼ਬੂਤੀ ਮਿਲ ਸਕੇ ਤੇ ਇਸ ਕਰਕੇ ਹਾਲਾਤ ਹੋਰ ਵੀ ਜ਼ਿਆਦਾ ਖਰਾਬ ਨਾ ਹੋਣ, ਕਿਉਂਕਿ ਜਦੋਂ ਦਰਿਆ ਦਾ ਕੋਈ ਬੰਨ੍ਹ ਕਮਜ਼ੋਰ ਹੁੰਦਾ ਜਾਂ ਬੰਨ੍ਹ ਟੁੱਟਦਾ ਤਾਂ ਤੁਸੀਂ ਉਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਕਿਊਸੇਕ ਪਾਣੀ ਹੁੰਦਾ ਹੈ, ਕਿੰਨਾ ਪਾਣੀ ਦਾ ਵਹਾਅ ਹੁੰਦਾ ਤੇ ਫਿਰ ਜਿਸ ਪਾਸੇ ਵੀ ਪਾਣੀ ਜਾਂਦਾ, ਜਿਸ ਪਾਸੇ ਵੀ ਪਾਣੀ ਦਾ ਤੇਜ਼ ਵਹਾਅ ਜਾਂਦਾ ਹੈ ਤਾਂ ਉੱਥੇ ਵੱਡੇ ਪੱਧਰ ਤੇ ਬਰਬਾਦੀ ਹੁੰਦੀ ਹੈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨਦੀਪ ਕੁਮਾਰ ਜੁੜੇ ਹੋਏ ਨੇ। ਮਨਦੀਪ, ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ ਫਿਰੋਜ਼ਪੁਰ ਦੀਆਂ, ਇੱਕ ਪਿੰਡ ਦੀਆਂ, ਕਿ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਫੈਂਸਿੰਗ ਅੱਧੀ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਹੋਰ ਵਿਸਥਾਰ ਦੇ ਨਾਲ ਜਾਣਕਾਰੀ ਦਿਓ ਕਿ ਕਿਸ ਪਾਸੇ ਇਹ ਬੰਨ੍ਹ ਹੈ ਜਿਸ ਨੂੰ ਕਿ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਫਿਲਹਾਲ ਕਿਵੇਂ ਦੇ ਹਾਲਾਤ ਨੇ?
ਹਾਂ ਬਿਲਕੁਲ ਪਰਮਿੰਦਰ, ਜੇ ਗੱਲ ਕਰੀਏ ਤੇ ਜ਼ਿਲ੍ਹਾ ਜਿਹੜਾ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਇਹ ਸਾਰਾ ਏਰੀਆ ਜਿਵੇਂ ਜਿਵੇਂ ਸਤਲੁਜ ਨਾਲ ਨਾਲ ਚੱਲਦੀ ਹੈ, ਉਸ ਦੇ ਨਾਲ ਨਾਲ ਹੀ ਜਿਹੜੀ ਹੈ ਭਾਰਤ ਦਾ ਇੰਟਰਨੈਸ਼ਨਲ ਬਾਰਡਰ ਹੈ ਹਿੰਦੁਸਤਾਨ ਤੇ pakistan ਦਾ, ਉੱਥੇ ਜਿਹੜੀ ਹੈ BSF ਵੱਲੋਂ ਫੈਂਸਿੰਗ ਲਗਾਈ ਗਈ ਹੋਈ ਹੈ ਔਰ ਇਹ ਫੈਂਸਿੰਗ ਵੀ ਕਿਤੇ ਨਾ ਕਿਤੇ ਹੜ੍ਹਾਂ ਦੀ ਚਪੇਟ 'ਚ ਆਈ ਹੈ। ਔਰ ਇਹ ਕੋਈ 1-2 ਕਿਲੋਮੀਟਰ ਨਹੀਂ ਕਿ ਸੈਂਕੜੇ ਕਿਲੋਮੀਟਰ ਫੈਂਸਿੰਗ ਹੈ ਜਿਹੜੀ ਪਾਣੀ ਦੇ ਵਿੱਚ ਡੁੱਬ ਗਈ ਹੈ। ਕਈ BSF ਦੀਆਂ ਚੈੱਕ ਪੋਸਟਾਂ ਨੇ, ਉਹ ਵੀ ਪਾਣੀ ਨਾਲ ਘਿਰੀਆਂ ਹੋਈਆਂ, ਪਰ ਕਿਤੇ ਨਾ ਕਿਤੇ BSF ਹੈ ਪੂਰੀ ਤਰ੍ਹਾਂ ਸਤਰਕ ਹੈ ਔਰ BSF ਵੱਲੋਂ ਜਿਹੜੀ ਬੋਟ ਨਾਕਾ ਜਿਹੜੀ ਹੈ ਉਸ ਦੇ ਰਾਹੀਂ ਪੂਰੀ ਪੈਣੀ ਨਜ਼ਰ ਬਣਾਈ ਹੋਈ ਹੈ, ਕਿਉਂਕਿ ਇਸ ਦਿਨਾਂ ਦੇ ਵਿੱਚ ਜਿਹੜੀ ਹੈ pakistan ਵੱਲੋਂ ਕਈ ਨਸ਼ਾ ਤਸਕਰਾਂ ਵੱਲੋਂ ਜਿਹੜੀ ਇੱਧਰ ਘੁਸਪੈਠ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਨਸ਼ਾ ਤਸਕਰੀ ਦੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਸ ਤੇ ਨਜ਼ਰ ਜਿਹੜੀ ਹੈ ਹੋਰ ਤਿੱਖੀ ਬਣਾ ਦਿੱਤੀ ਹੈ BSF ਨੇ। ਆਪਣੀਆਂ ਜਿਹੜੀਆਂ ਮੋਟਰ ਬੋਟਸ ਨੇ ਉਹਨਾਂ ਦੇ ਰਾਹੀਂ ਜਿਹੜਾ ਪੂਰੀ ਇਸ ਪਾਣੀ ਦੇ ਵਿੱਚ ਨਜ਼ਰ ਬਣਾ ਰਹੇ ਆ ਇੰਟਰਨੈਸ਼ਨਲ ਬਾਰਡਰ ਤੇ। ਔਰ ਜੇ ਗੱਲ ਕਰੀਏ ਪਛਾੜੀਆਂ, ਮੁਹੰਮਦੀਵਾਲਾ, ਕਈ ਇਹੋ ਜਿਹੀਆਂ ਚੈੱਕ ਪੋਸਟ ਨੇ ਜਿਹੜੀਆਂ ਪੂਰੀ ਦੀਆਂ ਪੂਰੀਆਂ ਫੈਂਸਿੰਗ ਦੇ ਨਾਲ ਡੁੱਬੀਆਂ ਹੋਈਆਂ ਔਰ ਨਾਲ ਹੀ ਜਿਹੜਾ ਇਸ ਦੇ ਨਾਲ ਸੇਫਟੀ ਬੰਨ ਲੱਗਿਆ ਹੋਇਆ, ਕਿਉਂਕਿ pakistan ਵੱਲੋਂ ਵੀ ਪਾਣੀ ਇੱਧਰ ਮਾਰ ਕਰਦਾ ਹੈ। ਇਸ ਸੇਫਟੀ ਬੰਨ ਦੇ ਰਾਹੀਂ ਪਾਣੀ ਜਿਹੜਾ ਹਿੰਦੁਸਤਾਨ ਘੁਸਣ ਤੋਂ ਬਚਾਉਣ ਦੇ ਲਈ ਲੋਕ ਜਿਹੜੇ ਹੈ ਉਹ ਆਪ ਮੁਹਾਰੇ ਉੱਤੇ ਲੱਗੇ ਹੋਏ ਆ ਔਰ ਬੰਨ ਨੂੰ ਪੂਰੀ ਤਰ੍ਹਾਂ ਮਜ਼ਬੂਤ ਕੀਤਾ ਜਾ ਰਿਹਾ ਹੈ। ਹਾਲਾਂਕਿ ਜਿਹੜੇ ਸੈਂਕੜੋ ਕਿਲੋਮੀਟਰ ਫੈਂਸਿੰਗ ਹੈ ਜਾਂ BOP ਨੇ BSF ਦੀਆਂ, ਉਹ ਪਾਣੀ ਦੇ ਹੜ੍ਹਾਂ ਦੇ ਵਿੱਚ ਜ਼ਰੂਰ ਆਈਆਂ ਨੇ ਔਰ ਕਈ ਜਗ੍ਹਾ ਤੇ ਜਿਹੜੀ ਫੈਂਸਿੰਗ ਦਾ ਪਾਣੀ ਦਾ ਬਹਾਵ ਤੇਜ਼ ਹੋਣ ਕਰਕੇ ਫੈਂਸਿੰਗ ਵੀ ਕਈ ਜਗ੍ਹਾ ਤੇ ਟੁੱਟ ਗਈ ਹੈ। ਜੀ ਪਰਮਿੰਦਰ।
ਹਾਂ, ਠੀਕ ਹੈ ਮਨਦੀਪ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਫਿਰੋਜ਼ਪੁਰ ਦੇ ਪਿੰਡ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਭਾਰਤ ਤੇ pakistan ਸਰਹੱਦ ਤੇ ਲੱਗੀ ਫੈਂਸਿੰਗ ਵੀ ਸਤਲੁਜ ਦੇ ਪਾਣੀ ਦੇ ਵਿੱਚ ਡੁੱਬੀ ਹੋਈ ਨਜ਼ਰ ਆ ਰਹੀ ਹੈ। ਚੜ੍ਹਦੇ ਅਤੇ ਲਹਿੰਦੇ ਦੋਹਾਂ ਪਾਸੇ ਦੇ ਪੰਜਾਬ ਦੇ ਵਿੱਚ ਸਤਲੁਜ ਦੀ ਮਾਰ ਪੈ ਰਹੀ ਹੈ। ਇਸ ਦੇ ਵਿਚਾਲੇ ਲੋਕਾਂ ਦੇ ਵੱਲੋਂ ਆਰਜ਼ੀ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਇਸ ਕੰਮ ਦੇ ਵਿੱਚ ਜੁਟੇ ਹੋਏ ਨੇ। ਉਧਰ ਭਾਰਤ pakistan ਸਰਹੱਦ ਤੇ ਲੱਗੀ ਫੈਂਸਿੰਗ ਵੀ ਸਤਲੁਜ ਦੇ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਚੜ੍ਹਦੇ ਅਤੇ ਲਹਿੰਦੇ ਦੋਹਾਂ ਪਾਸੇ ਦੇ ਪੰਜਾਬ ਦੇ ਵਿੱਚ ਸਤਲੁਜ ਦੀ ਮਾਰ ਪਈ ਹੈ। BSF ਦੀਆਂ ਚੌਂਕੀਆਂ ਡੁੱਬੀਆਂ ਹੋਈਆਂ ਨੇ। pakistan ਵਾਲੇ ਪਾਸੇ ਵੀ ਫੌਜ ਦੀਆਂ ਚੌਂਕੀਆਂ ਸਤਲੁਜ ਦੀ ਲਪੇਟ ਦੇ ਵਿੱਚ ਆਈਆਂ ਨੇ। ਤਾਂ ਤੁਹਾਨੂੰ ਅਸੀਂ ਭਾਰਤ ਪਾਕ ਸਰਹੱਦ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਸਰਹੱਦ ਤੇ ਵੀ, ਬਾਰਡਰ ਤੇ ਵੀ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਕਿ ਫੈਂਸਿੰਗ ਵੀ ਸਤਲੁਜ ਦੇ ਪਾਣੀ ਦੇ ਵਿੱਚ ਡੁੱਬੀ ਹੋਈ ਹੈ, ਪਾਣੀ ਦੀ ਚਪੇਟ ਦੇ ਵਿੱਚ ਆਈ ਹੈ। ਦੋਵੇਂ ਪਾਸੇ ਫੈਂਸਿੰਗ ਦੇ ਦੋਵੇਂ ਪਾਸੇ ਹੀ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ, ਕਿਉਂਕਿ pakistan ਵਾਲੇ ਪਾਸੇ ਵੀ ਹੜ੍ਹਾਂ ਦੀ ਵੱਡੇ ਪੱਧਰ ਤੇ ਮਾਰ ਪਈ ਹੈ। BSF ਦੀਆਂ ਚੌਂਕੀਆਂ ਭਾਰਤ ਵਾਲੇ ਪਾਸੇ ਡੁੱਬੀਆਂ ਹੋਈਆਂ ਨੇ। pakistan ਵਾਲੇ ਪਾਸੇ ਦੀ ਗੱਲ ਕਰੀਏ ਤਾਂ ਉੱਥੇ ਵੀ ਫੌਜ ਦੀਆਂ ਚੌਂਕੀਆਂ ਸਤਲੁਜ ਦੀ ਲਪੇਟ ਦੇ ਵਿੱਚ ਆਈਆਂ ਨੇ। ਤੁਹਾਨੂੰ ਪੂਰੀ ਫੈਂਸਿੰਗ ਨਜ਼ਰ ਆ ਰਹੀ ਹੋਵੇਗੀ, ਫੈਂਸਿੰਗ ਵੀ ਪੂਰੀ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਚਾਹੇ ਭਾਰਤ ਵਾਲੇ ਪਾਸੇ ਦੀ ਗੱਲ ਕਰੀਏ, ਚਾਹੇ pakistan ਵਾਲੇ ਪਾਸੇ ਦੀ ਗੱਲ ਕਰੀਏ, ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਤਾਂ ਫਿਰੋਜ਼ਪੁਰ ਦੇ ਪਿੰਡ ਪੱਲੇ ਪਛਾੜੀਆਂ ਦੇ ਨੇੜੇ ਦਰਅਸਲ ਸਤਲੁਜ ਦਾ ਆਰਜ਼ੀ ਬੰਨ੍ਹ ਲਗਾਤਾਰ ਮਜ਼ਬੂਤ ਵੀ ਕੀਤਾ ਜਾ ਰਿਹਾ ਹੈ। ਮੌਕੇ ਤੇ ਉਸ ਜਗ੍ਹਾ ਦੀ ਮੈਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਪਰ ਫੈਂਸਿੰਗ ਦੇ ਕਿਸ ਤਰੀਕੇ ਦੇ ਹਾਲਾਤ ਨੇ, ਫੈਂਸਿੰਗ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਚਾਹੇ ਚੜ੍ਹਦਾ ਪੰਜਾਬ ਹੋਏ ਚਾਹੇ ਲਹਿੰਦਾ ਪੰਜਾਬ ਹੋਏ, ਦੋਵੇਂ ਪਾਸੇ ਹੀ ਸਤਲੁਜ ਦੇ ਪਾਣੀ ਦੀ ਮਾਰ ਪਈ ਹੈ, ਕਿਉਂਕਿ ਫੈਂਸਿੰਗ ਦੇ ਦੋਵੇਂ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਤੇ ਇਸ ਦੇ ਵਿਚਾਲੇ ਸਤਲੁਜ ਦਾ ਆਰਜ਼ੀ ਬੰਨ੍ਹ ਮਜ਼ਬੂਤ ਕਰਨ ਦੀ ਵੀ ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਸਤਲੁਜ ਦਰਿਆ ਦੇ ਕਾਰਨ ਸਿਰਫ ਭਾਰਤ ਵਾਲੇ ਪਾਸੇ ਜਾਂ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਹੀ ਮਾਰ ਨਹੀਂ ਪਈ, pakistan ਵਾਲੇ ਪਾਸੇ ਵੀ ਬਹੁਤ ਸਾਰੇ ਜ਼ਿਲ੍ਹੇ ਇਸ ਦਰਿਆ ਦੇ ਕਾਰਨ, ਦਰਿਆ ਦੇ ਪਾਣੀ ਦੇ ਕਾਰਨ ਪ੍ਰਭਾਵਿਤ ਹੋਏ ਨੇ।
ANI daily ਪੋਸਟ, ਤੁਹਾਡੀ ਪਹਿਲੇ ਡੇਲੀ ਪੋਸਟ ਹੈਗੀ।
ਬਿਲਕੁਲ ਤੁਹਾਨੂੰ ਅਸੀਂ ਫਿਰੋਜ਼ਪੁਰ ਦੇ ਸਰਹੱਦੀ ਇਲਾਕੇ ਦੀਆਂ ਬਾਰਡਰ ਦੀਆਂ ਫੈਂਸਿੰਗ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਫੈਂਸਿੰਗ ਅੱਧੀ ਅੱਧੀ ਪਾਣੀ ਦੇ ਵਿੱਚ ਡੁੱਬੀ ਹੋਈ ਨਜ਼ਰ ਆ ਰਹੀ ਹੈ। ਚਾਹੇ ਭਾਰਤ ਵਾਲਾ ਪਾਸਾ ਹੋਵੇ ਚਾਹੇ pakistan ਵਾਲਾ ਪਾਸਾ ਹੋਵੇ, ਦੋਵੇਂ ਪਾਸੇ ਪਾਣੀ ਹੀ ਨਜ਼ਰ ਆ ਰਿਹਾ। ਤੇ ਇਸ ਦੇ ਵਿਚਾਲੇ ਲੋਕਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਾਲਾਤ ਜ਼ਿਆਦਾ ਖਰਾਬ ਨਾ ਹੋਣ, ਜਿਸ ਦੇ ਚੱਲਦਿਆਂ ਆਰਜ਼ੀ ਬੰਨ੍ਹ ਮਜ਼ਬੂਤ ਵੀ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ।
ਦੇ ਓਲਡ ਮੁਹੰਮਦੀ ਵਾਲਾ ਚੈੱਕ ਪੋਸਟ ਦੀਆਂ ਨੇ, ਜ਼ੀਰੋ ਲਾਈਨ ਦੇ ਉੱਪਰ ਲੋਕ ਜਿਹੜੇ ਆ ਉਹ ਲੱਗੇ ਹੋਏ ਨੇ।
ਆਰਜ਼ੀ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਇਹ ਕੋਸ਼ਿਸ਼ ਕੀਤੀ ਜਾ ਰਹੀ।
ਤੁਸੀਂ ਅੱਗੇ ਹੋਰ ਵੀ ਗੱਲ
pakistan ਦੀ ਸਰਹੱਦ ਤੇ ਖੜੇ ਹਾਂ, ਤੁਸੀਂ ਆ ਸਾਹਮਣੇ ਦੇਖ ਹੀ ਰਹੇ ਹੋ। ਔਰ ਇਹ ਜਿਹੜਾ ਪਾਣੀ ਹੈਗਾ ਉਧਰ pakistan ਤੋਂ ਘੁੰਮ ਕੇ ਆ ਕੇ ਭਾਰਤ ਦੀ ਜਿਹੜੀ ਇਹ ਬੰਨ੍ਹ ਬਣਿਆ ਹੋਇਆ ਪਛਾੜੀਆਂ ਪਿੰਡ 'ਚ, ਇਹਦੇ ਨਾਲ ਆ ਕੇ ਟਕਰਾਉਂਦਾ ਔਰ ਇਹਦੇ ਨਾਲ ਬਹੁਤ ਜ਼ਿਆਦਾ ਕਮਜ਼ੋਰ ਹੋ ਗਿਆ। ਇਸੇ ਸੇਵਾ ਲਈ ਅਸੀਂ ਇੱਥੇ ਆਏ ਹੋਏ ਹਾਂ ਔਰ ਸਾਡੀ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਬੇਨਤੀ ਹੈ ਕਿ ਇਸ ਬੰਨ੍ਹ ਦੀ ਹੋਰ ਜ਼ਿਆਦਾ ਮਜ਼ਬੂਤੀ ਕਰਨੀ ਜਾਣੀ ਚਾਹੀਦੀ, ਕਿਉਂਕਿ ਜੇਕਰ ਥੋੜ੍ਹਾ ਜਿਹਾ ਲੈਵਲ ਵੀ ਹੋਰ ਵੱਧ ਗਿਆ ਤਾਂ ਜਿਹੜਾ pakistan ਵਾਲੇ ਪਾਸਿਓਂ ਪਾਣੀ ਆ ਕੇ ਇੱਧਰ ਮਾਰ ਕਰਦਾ, ਤਕਰੀਬਨ ਭਾਰਤ ਦੇ 50 ਪਿੰਡਾਂ ਨੂੰ ਔਰ ਸਾਰੇ ਫਿਰੋਜ਼ਪੁਰ ਨੂੰ ਲੈ ਕੇ ਡੁੱਬੂਗਾ ਔਰ 10-10 15-15 20 ਫੁੱਟ ਤੱਕ ਪਾਣੀ ਚੜ੍ਹ ਸਕਦਾ ਜੀ।
ਤੁਸੀਂ ਕਿੰਨੇ ਲੋਕ ਆਏ ਹੋਏ ਹੋ ਔਰ ਕੀ ਸੇਵਾ ਇੱਥੇ ਹੋਰ ਨਿਭਾ ਰਹੇ ਹੋ?
ਇੱਥੇ ਸਰ ਅਸੀਂ ਸਾਰੇ ਪੰਜਾਬ 'ਚੋਂ ਅਲੱਗ-ਅਲੱਗ ਥਾਵਾਂ ਤੋਂ ਆਏ ਹੋਏ ਹਾਂ, ਜਿਵੇਂ ਅਸੀਂ ਫਰੀਦਕੋਟ ਸਾਈਡ ਤੋਂ ਆ, ਕੋਈ ਫਿਰੋਜ਼ਪੁਰ ਤੋਂ ਆ, ਕੋਈ ਮੋਗੇ ਤੋਂ ਆ, ਅਲੱਗ-ਅਲੱਗ ਥਾਵਾਂ ਤੋਂ ਆ ਰਹੇ ਆ। ਔਰ ਜਿਹੜੀ ਸੇਵਾ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਤੇ ਸੇਵਾ ਦੀ ਇੰਤਹਾ ਹੋਈ ਪਈ ਆ, ਪੰਜਾਬੀਆਂ ਦਾ ਜਜ਼ਬਾ ਹੀ ਆ, ਪੰਜਾਬੀਆਂ ਦੇ ਖੂਨ 'ਚ ਹੀ ਆ। ਲਗਾਤਾਰ ਅਸੀਂ ਦੇਖ ਰਹੇ ਹਾਂ ਵੀ ਕੱਲ੍ਹ ਦੀ ਮਿੱਟੀ ਦੇ ਗੱਟੇ ਆ ਰਹੇ ਆ, ਭਰੀਆਂ ਟਰਾਲੀਆਂ ਆ ਰਹੀਆਂ, ਲੰਗਰ ਲਗਾਤਾਰ ਆਏ ਔਰ ਇਲਾਕੇ ਦੀ ਤੇ ਆਸ-ਪਾਸ ਦੇ ਪੰਜਾਬੀਆਂ ਦੇ ਜਿਹੜੇ ਸਹਿਯੋਗ ਆ ਉਹਨਾਂ ਦੀ ਕੋਈ ਸ਼ਬਦਾਂ ਦੇ ਵਿੱਚ ਸਿਫਤ ਨਹੀਂ ਕੀਤੀ ਜਾ ਸਕਦੀ। ਸਾਨੂੰ ਐਂ ਲੱਗਦਾ ਜਿਵੇਂ ਅਸੀਂ ਰੱਬ ਦੇਖਿਆ ਨਹੀਂ, ਪਰ ਅਸੀਂ ਇਸ ਵਾਰ ਪਹਿਲੀ ਵਾਰੀ ਲੋਕਾਂ ਦੇ ਵਿੱਚ ਰੱਬ ਦੇਖਿਆ, ਜਿਹੜੇ ਆਪਦੀ ਜਾਨ ਮਾਲ ਦੀ ਪਰਵਾਹ ਕੀਤੇ ਬਿਨਾਂ ਪਾਣੀ ਦੇ ਵਿੱਚ ਠਿੱਲ ਕੇ ਕੁੱਦ ਕੇ ਕਿਸੇ ਨਾ ਕਿਸੇ ਢੰਗ ਦੇ ਨਾਲ ਹਿੰਦੁਸਤਾਨ ਨੂੰ ਬਚਾਉਣ ਦੇ ਲਈ ਪੂਰੀ ਜਦੋਜਹਿਦ ਕਰ ਰਹੇ, ਪੰਜਾਬ ਨੂੰ ਬਚਾਉਣ ਦੀ।
ਇਸ ਵਾਰ
ਕੋਸ਼ਿਸ਼ ਹੈ ਜੀ, ਕਿਉਂਕਿ ਆਹ ਬੰਨ੍ਹ ਹੈ ਜਿਹੜਾ ਇਹ ਬਿਲਕੁਲ ਇੱਧਰ ਜਿਹੜਾ ਫਿਰੋਜ਼ਪੁਰ ਸ਼ਹਿਰ ਵੱਲ ਨੂੰ ਜਾਂਦਾ ਪਾਣੀ ਹੈ ਔਰ ਉਹਦੇ ਵਿੱਚ ਇਹ ਬਿਲਕੁਲ ਇੱਕ ਜਿਹੜੀ ਆਬਸਟੈਕਲ ਬਣੀ ਹੋਈ, ਇੱਕ ਰੋਕ ਲੱਗੀ ਹੋਈ ਹੈ। ਜੇਕਰ ਇਹ ਬੰਨ੍ਹ ਟੁੱਟਦਾ ਤਾਂ ਅੱਗੇ ਪਾਣੀ ਬਹੁਤ ਕਹਿ